ਜ਼ਿੰਦਗੀ ਵਿੱਚ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਕਦੇ ਵੀ ਉਹਨਾਂ ਲੋਕਾਂ ਦੇ ਪਿੱਛੇ ਨਾ ਭੱਜਿਓ ਜਿਨ੍ਹਾਂ ਨੂੰ ਤੁਹਾਡੀ ਕੋਈ ਪਰਵਾਹ ਹੀ ਨਹੀਂ। ਕਦੇ ਵੀ ਆਪਣੀ ਤੁਲਨਾ ਕਿਸੇ ਹੋਰ ਨਾਲ ਨਾ ਕਰੋ, ਕਿਉਂਕਿ ਹਰ ਫਲ ਦਾ ਸਵਾਦ ਵੱਖਰਾ ਹੁੰਦਾ ਹੈ। ਉਹ WhatsApp status ਚੰਗਾ ਦਿਖਾਉਂਦੇ ਰਹਿਣਗੇ ਤੇ ਤੁਸੀਂ ਆਪਣੀ ਲਾਈਫ ਦਾ ਸਟੇਟਸ ਚੰਗਾ ਬਣਾਉਣ ਵਿੱਚ ਲੱਗੇ ਰਹੋ। ਜੇਕਰ ਤੁਸੀਂ ਦੁਖੀ ਹੋ ਤਾਂ ਇਸ ਦਾ ਕਾਰਨ ਇਹ ਹੈ ਕਿ ਤੁਸੀਂ ਦੁਨੀਆ ਨੂੰ ਗੰਭੀਰਤਾ ਨਾਲ ਲਿਆ ਹੈ। ਮੈਂ ਕਿਸੇ ਤੋਂ ਕੋਈ ਵੀ ਉਮੀਦ ਨਹੀਂ ਰੱਖਦਾ, ਕਿਉਂਕਿ ਉਮੀਦਾਂ ਨਾਲ ਸਿਰਫ ਦਰਦ ਮਿਲਦਾ ਹੈ, ਹੋਰ ਕੁਝ ਵੀ ਨਹੀਂ। ਕਿਸੇ ਨੂੰ ਚੁੱਪ ਕਰਾਉਣਾ ਹੈ ਤਾਂ ਆਪਣੀ ਸਫਲਤਾ ਨਾਲ ਕਰਾਓ, ਕਿਉਂਕਿ ਬਹਿਸ ਤਾਂ ਅੱਜ ਕੱਲ੍ਹ ਹਰ ਕੋਈ ਕਰ ਲੈਂਦਾ ਹੈ। ਉੱਦਾਂ ਤਾਂ ਕੋਈ ਸਬੂਤ ਨਹੀਂ ਹੈ ਕਿ ਕੌਣ ਕਿਸ ਦਾ ਕੀ ਲੱਗਦਾ ਹੈ, ਇਹ ਦਿਲ ਦੇ ਰਿਸ਼ਤੇ ਤਾਂ ਸਿਰਫ ਯਕੀਨ ਨਾਲ ਹੀ ਚੱਲਦੇ ਨੇ। ਡਰ ਲੱਗਦਾ ਹੈ ਹੁਣ ਲੋਕਾਂ ਨੂੰ ਜਜ਼ਬਾਤ ਦੱਸਣ ਤੋਂ, ਜੇ ਕਿਤੇ ਕੋਈ ਹੱਸ ਪਿਆ ਤਾਂ ਤਮਾਸ਼ਾ ਬਣ ਜਾਵੇਗਾ। ਹਰ ਗੱਲ ਦਾ ਸਬੂਤ ਦੇਣਾ ਪੈ ਰਿਹਾ ਹੈ। ਸੱਚਮੁੱਚ ਭਰੋਸਾ ਬੜੇ ਬੁਰੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ। ਇੰਤਜ਼ਾਰ ਦੀ ਹੱਦ ਵੀ ਅਜੀਬ ਹੁੰਦੀ ਹੈ, ਨਾ ਦਰਵਾਜ਼ਾ ਬੰਦ ਹੋਣ ਦਿੰਦੀ ਹੈ ਤੇ ਨਾ ਹੀ ਅੱਖਾਂ। ਉਸ ਸਮਾਜ ਵਿੱਚ ਔਰਤ ਦੀ ਇੱਜ਼ਤ ਕਿਵੇਂ ਵੱਧ ਸਕਦੀ ਹੈ ਜਿੱਥੇ ਮਰਦਾਂ ਦੇ ਝਗੜਿਆਂ ਵਿੱਚ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ। ਉਹ ਕਿਸੇ ਹੋਰ ਦੇ ਲਈ ਸਾਨੂੰ ਭੁੱਲ ਗਏ, ਕੋਈ ਗੱਲ ਨਹੀਂ, ਅਸੀਂ ਵੀ ਤਾਂ ਉਹਨਾਂ ਲਈ ਸਾਰਾ ਜਹਾਨ ਭੁਲਾ ਹੀ ਦਿੱਤਾ ਸੀ। ਜੇ ਸੱਚਮੁੱਚ ਕਿਸੇ ਦਾ ਸਾਥ ਜ਼ਿੰਦਗੀ ਭਰ ਚਾਹੁੰਦੇ ਹੋ ਤਾਂ ਉਸ ਨੂੰ ਕਦੇ ਨਾ ਦੱਸੋ ਕਿ ਤੁਸੀਂ ਉਸ ਨੂੰ ਕਿੰਨਾ ਪਿਆਰ ਕਰਦੇ ਹੋ। ਜ਼ਮਾਨਾ ਬਦਲ ਗਿਆ ਹੈ ਜਨਾਬ, ਹੁਣ ਯਾਦ ਰਹਿਣ ਲਈ ਵੀ ਯਾਦ ਦਿਵਾਉਣਾ ਪੈਂਦਾ ਹੈ। ਘਮੰਡ ਨਾ ਕਰਿਓ, ਸਮਾਂ, ਵਜੂਦ ਤੇ ਵਿਰਾਸਤ ਕਦੋਂ ਖਤਮ ਹੋ ਜਾਣ ਪਤਾ ਵੀ ਨਹੀਂ ਚੱਲੇਗਾ। ਵੱਡੇ ਹੋ ਕੇ ਕੀ ਮਿਲਿਆ? ਦਿਮਾਗ ਵਿੱਚ ਬੋਝ, ਦਿਲ ਵਿੱਚ ਗਮ। ਕਾਸ਼ ਉਹ ਬਚਪਨ ਫਿਰ ਤੋਂ ਜੀ ਪਾਉਂਦੇ। ਘੜੀ ਸੁਧਾਰਨ ਵਾਲੇ ਤਾਂ ਮਿਲ ਜਾਂਦੇ ਨੇ, ਪਰ ਸਮਾਂ ਖੁਦ ਸੁਧਾਰਨਾ ਪੈਂਦਾ ਹੈ। ਹਮੇਸ਼ਾ ਛੋਟੀਆਂ-ਛੋਟੀਆਂ ਗਲਤੀਆਂ ਤੋਂ ਬਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਨਸਾਨ ਪਹਾੜਾਂ ਤੋਂ ਨਹੀਂ, ਪੱਥਰਾਂ ਤੋਂ ਠੋਕਰ ਖਾਂਦਾ ਹੈ। ਇੰਨੀ ਬੁਰੀ ਵੀ ਨਹੀਂ ਹੁੰਦੀ ਜ਼ਿੰਦਗੀ, ਬਸ ਕੁਝ ਦਿਮਾਗ ਵਾਲਿਆਂ ਨੂੰ ਅਸੀਂ ਦਿਲ ਵਿੱਚ ਜਗ੍ਹਾ ਦੇ ਦਿੰਦੇ ਹਾਂ। ਸ਼ੋਹਰਤ ਕਿੰਨੀ ਵੀ ਮਿਲੇ, ਮੈਂ ਹਸਰਤਾਂ ਨਹੀਂ ਰੱਖਦਾ, ਮੈਂ ਸਭ ਭੁੱਲ ਜਾਂਦਾ ਵਾਂ, ਦਿਲ ਵਿੱਚ ਨਫ਼ਰਤਾਂ ਨਹੀਂ ਰੱਖਦਾ। ਜਿਸ ਦਿਲ ਵਿੱਚ ਵਹਿਮ, ਦਿਮਾਗ ਵਿੱਚ ਜ਼ਿੱਦ, ਗੱਲਾਂ ਵਿੱਚ ਮੁਕਾਬਲਾ ਆ ਜਾਵੇ ਤਾਂ ਸਮਝ ਲਿਓ ਕਿ ਉੱਥੇ ਰਿਸ਼ਤਿਆਂ ਦਾ ਹਾਰਨਾ ਨਿਸ਼ਚਿਤ ਹੈ। ਆਪਣੇ ਆਪ ਤੇ ਕਦੇ ਗਰੂਰ ਨਾ ਕਰਿਓ, ਪਤਾ ਨਹੀਂ ਉਸ ਡਾਢੇ ਨੇ ਸਾਡੇ ਵਰਗੇ ਕਿੰਨਿਆਂ ਨੂੰ ਬਣਾ ਕੇ ਮਿਟਾ ਦਿੱਤਾ ਹੈ।
ਪਰੇਸ਼ਾਨੀ ਹਾਲਾਤ ਤੋਂ ਨਹੀਂ, ਗਲਤ ਖਿਆਲਾਤ ਤੋਂ ਪੈਦਾ ਹੁੰਦੀ ਹੈ। ਕੀਮਤੀ ਨੇ ਸਿੱਕੇ, ਈਮਾਨ ਸਸਤਾ ਹੈ। ਇੱਥੇ ਰਿਸ਼ਤਿਆਂ ਦਾ ਮਤਲਬ ਹੀ ਮਤਲਬ ਦਾ ਰਿਸ਼ਤਾ ਹੈ। ਦਿਲਾਂ ਵਿੱਚ ਰਹਿਣਾ ਸਿੱਖੋ, ਗਰੂਰ ਵਿੱਚ ਤਾਂ ਹਰ ਕੋਈ ਰਹਿੰਦਾ ਹੈ। ਮੂੰਹ ਤੇ ਕਹਿਣਾ ਸਿੱਖੋ, ਪਿੱਠ ਪਿੱਛੇ ਤਾਂ ਹਰ ਕੋਈ ਬਕਦਾ ਹੈ। ਅਸੀਂ ਪਾਗਲ ਸੀ ਜੋ ਦਿਲ ਸਾਫ਼ ਰੱਖਦੇ ਸੀ, ਪਰ ਸਾਨੂੰ ਕੀ ਪਤਾ ਸੀ ਕਿ ਇੱਥੇ ਲੋਕ ਚਿਹਰੇ ਦੇਖਦੇ ਨੇ। ਭਾਲ ਜ਼ਿੰਦਗੀ ਦੀ ਸੀ, ਦੂਰ ਤੱਕ ਨਿਕਲ ਪਏ। ਜ਼ਿੰਦਗੀ ਤਾਂ ਮਿਲੀ ਨਹੀਂ, ਪਰ ਤਜਰਬੇ ਬਹੁਤ ਮਿਲੇ। ਤੁਸੀਂ ਇਹ ਜਾਣਦੇ ਹੋ ਕਿ ਤੁਸੀਂ ਕੀ ਹੋ, ਪਰ ਇਹ ਨਹੀਂ ਜਾਣਦੇ ਕਿ ਤੁਸੀਂ ਕੀ ਕੀ ਕਰ ਸਕਦੇ ਹੋ। ਕਿਸੇ ਦਾ ਫੇਵਰੇਟ ਬਣਨ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਇਨਸਾਨ ਹੋ, ਕੋਈ ਆਈਸਕ੍ਰੀਮ ਦੇ ਫਲੇਵਰ ਨਹੀਂ। ਜੇਕਰ ਤੁਸੀਂ ਜ਼ਿੰਦਗੀ ਨੂੰ ਪਿਆਰ ਕਰਦੇ ਹੋ ਤਾਂ ਸਮਾਂ ਬਰਬਾਦ ਨਾ ਕਰੋ, ਕਿਉਂਕਿ ਜ਼ਿੰਦਗੀ ਸਮੇਂ ਤੋਂ ਬਣੀ ਹੈ। ਸਫ਼ਰ ਦਾ ਮਜ਼ਾ ਲੈਣਾ ਹੈ ਤਾਂ ਸਮਾਨ ਘੱਟ ਰੱਖੋ, ਤੇ ਜੇਕਰ ਜ਼ਿੰਦਗੀ ਦਾ ਮਜ਼ਾ ਲੈਣਾ ਹੈ ਤਾਂ ਅਰਮਾਨ ਘੱਟ ਰੱਖੋ। ਰੋਜ਼ ਰਾਤ ਨੂੰ ਸੁਲਝਾ ਕੇ ਸਿਰਹਾਣੇ ਰੱਖਦੇ ਹਾਂ ਜ਼ਿੰਦਗੀ ਨੂੰ, ਫਿਰ ਵੀ ਰੋਜ਼ ਸਵੇਰੇ ਪਤਾ ਨਹੀਂ ਕਿਵੇਂ ਉਲਝੀ ਹੋਈ ਮਿਲਦੀ ਹੈ। ਚੰਗੇ ਸਮੇਂ ਤੋਂ ਵੱਧ ਚੰਗੇ ਇਨਸਾਨ ਨਾਲ ਰਿਸ਼ਤਾ ਰੱਖੋ। ਚੰਗਾ ਇਨਸਾਨ ਚੰਗਾ ਸਮਾਂ ਲਿਆ ਸਕਦਾ ਹੈ, ਪਰ ਚੰਗਾ ਸਮਾਂ ਚੰਗਾ ਇਨਸਾਨ ਨਹੀਂ ਲਿਆ ਸਕਦਾ। ਚੰਗੇ ਬੁਰੇ ਹਰ ਕੰਮ ਦੀ ਨੀਂਹ ਮਨ ਵਿੱਚ ਹੁੰਦੀ ਹੈ। ਜੇ ਮਨ ਸਹੀ ਹੋਵੇ ਤਾਂ ਕੋਈ ਵੀ ਵਿਅਕਤੀ ਗਲਤ ਕੰਮ ਨਹੀਂ ਕਰ ਸਕਦਾ। ਇਨਸਾਨ ਦਾ ਸਭ ਤੋਂ ਚੰਗਾ ਮਿੱਤਰ ਉਸ ਦੀ ਆਤਮਾ ਤੇ ਮਨ ਹੁੰਦਾ ਹੈ, ਜੋ ਚੰਗੀਆਂ ਗੱਲਾਂ ਤੇ ਸ਼ਾਬਾਸ਼ੀ ਦਿੰਦਾ ਹੈ ਤੇ ਬੁਰੀਆਂ ਗੱਲਾਂ ਤੇ ਝੰਜੋੜ ਕੇ ਰੱਖ ਦਿੰਦਾ ਹੈ। ਆਪਣੀ ਆਰਥਿਕ ਸਥਿਤੀ ਨੂੰ ਰਾਜ਼ ਰੱਖਣਾ ਚਾਹੀਦਾ ਹੈ। ਜੇ ਤੁਹਾਡੀ ਸਥਿਤੀ ਚੰਗੀ ਹੈ ਤਾਂ ਲੋਕ ਤੁਹਾਡੇ ਤੋਂ ਕਰਜ਼ਾ ਮੰਗਣ ਲੱਗ ਜਾਣਗੇ, ਤੇ ਜੇਕਰ ਬੁਰੀ ਹੈ ਤਾਂ ਤੁਹਾਡਾ ਸਤਿਕਾਰ ਨਹੀਂ ਕਰਨਗੇ ਤੇ ਸਾਥ ਨਹੀਂ ਦੇਣਗੇ। ਇਸ ਲਈ ਸੁੱਖ ਤੇ ਦੁੱਖ ਨੂੰ ਆਪਣੇ ਤੱਕ ਹੀ ਸੀਮਤ ਰੱਖੋ। ਜ਼ਿੰਦਗੀ ਸਭ ਤੋਂ ਮੁਸ਼ਕਲ ਪ੍ਰੀਖਿਆ ਹੈ। ਬਹੁਤ ਸਾਰੇ ਲੋਕ ਦੂਜਿਆਂ ਦੀ ਨਕਲ ਕਰਨ ਦਾ ਯਤਨ ਕਰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਇੱਥੇ ਹਰ ਕਿਸੇ ਦਾ ਪ੍ਰਸ਼ਨ ਪੱਤਰ ਵੱਖਰਾ ਹੈ। ਕਦੇ ਬੇਮੌਕੇ ਬੁਰਾ ਸਮਾਂ ਆ ਜਾਵੇ ਤਾਂ ਬੁਰਾ ਨਾ ਮਨਾਓ। ਕਦੇ-ਕਦੇ ਬੁਰਾ ਮੌਕਾ ਤੁਹਾਨੂੰ ਚੰਗੇ ਇਨਸਾਨ ਨਾਲ ਮਿਲਵਾਉਣ ਲਈ ਆਉਂਦਾ ਹੈ। ਉਹਨਾਂ ਲੋਕਾਂ ਤੋਂ ਦੂਰੀਆਂ ਹੀ ਠੀਕ ਨੇ ਜਿਨ੍ਹਾਂ ਨੇ ਨਜ਼ਦੀਕੀਆਂ ਦੀ ਕਦੇ ਕਦਰ ਹੀ ਨਹੀਂ ਕੀਤੀ। ਲੋਹੇ ਨੂੰ ਕੋਈ ਵੀ ਨਸ਼ਟ ਨਹੀਂ ਕਰ ਸਕਦਾ, ਉਸ ਨੂੰ ਖੁਦ ਦਾ ਜੰਗ ਨਸ਼ਟ ਕਰਦਾ ਹੈ। ਠੀਕ ਉਸੇ ਤਰ੍ਹਾਂ ਇੱਕ ਇਨਸਾਨ ਨੂੰ ਉਸ ਦੀ ਮਾਨਸਿਕਤਾ ਨਸ਼ਟ ਕਰਦੀ ਹੈ, ਕੋਈ ਹੋਰ ਨਹੀਂ।
ਕਿਸੇ ਨੂੰ ਓਨਾ ਕੁ ਹੀ ਸਤਾਓ ਕਿ ਤੁਹਾਡੀ ਕਮੀ ਮਹਿਸੂਸ ਹੋਵੇ, ਇੰਨਾ ਨਾ ਸਤਾਓ ਕਿ ਉਹ ਤੁਹਾਡੇ ਬਿਨਾਂ ਜੀਣਾ ਸਿੱਖ ਜਾਵੇ। ਮਨ ਨੂੰ ਇੰਨਾ ਮਜ਼ਬੂਤ ਬਣਾਓ ਕਿ ਕਿਸੇ ਦੇ ਵੀ ਕਿਸੇ ਵੀ ਤਰ੍ਹਾਂ ਦੇ ਵਿਵਹਾਰ ਨਾਲ ਮਨ ਦੀ ਸ਼ਾਂਤੀ ਭੰਗ ਨਾ ਹੋ ਸਕੇ। ਤੁਸੀਂ ਜੋ ਕਰਨਾ ਚਾਹੁੰਦੇ ਹੋ ਉਹ ਜ਼ਰੂਰ ਕਰੋ। ਇਹ ਨਾ ਸੋਚੋ ਕਿ ਲੋਕ ਕੀ ਕਹਿਣਗੇ, ਕਿਉਂਕਿ ਲੋਕ ਤਾਂ ਤਦ ਵੀ ਕਹਿਣਗੇ ਜਦੋਂ ਤੁਸੀਂ ਕੁਝ ਨਹੀਂ ਕਰੋਗੇ। ਇਨਸਾਨ ਹੀ ਇਨਸਾਨ ਦਾ ਰਸਤਾ ਕੱਟਦਾ ਹੈ, ਬਿੱਲੀਆਂ ਤਾਂ ਬਸ ਉੱਦਾਂ ਹੀ ਬਦਨਾਮ ਨੇ। ਤੀਰਥਾਂ ਤੇ ਹੀ ਕਿਉਂ ਲੱਭਦੇ ਹੋ ਰੱਬ ਨੂੰ? ਉਹ ਤਾਂ ਉੱਥੇ ਵੀ ਮੌਜੂਦ ਹੈ ਜਿੱਥੇ ਤੁਸੀਂ ਗੁਨਾਹ ਕਰਦੇ ਹੋ। ਇਨਸਾਨ ਦਾ ਸੁਭਾਅ ਇਸ ਤਰ੍ਹਾਂ ਹੈ ਕਿ ਜੋ ਲੈ ਕੇ ਜਾਣਾ ਹੈ ਉਸ ਨੂੰ ਛੱਡ ਰਿਹਾ ਹੈ ਤੇ ਜੋ ਇੱਥੇ ਹੀ ਰਹਿ ਜਾਣਾ ਹੈ ਉਸ ਨੂੰ ਜੋੜ ਰਿਹਾ ਹੈ। ਸਾਦਗੀ ਤੋਂ ਮਹਿੰਗਾ ਕੋਈ ਗਹਿਣਾ ਨਹੀਂ ਹੈ, ਸ਼ਾਇਦ ਇਸੇ ਲਈ ਹਰ ਕਿਸੇ ਨੇ ਇਸ ਨੂੰ ਪਹਿਨਿਆ ਨਹੀਂ ਹੈ। ਸਭ ਤੋਂ ਵੱਧ ਅਰਥ ਉਹਨਾਂ ਸ਼ਬਦਾਂ ਦੇ ਕੱਢੇ ਜਾਂਦੇ ਨੇ ਜੋ ਕਹੇ ਹੀ ਨਹੀਂ ਗਏ ਹੁੰਦੇ। ਦੁਖੀ ਰਹਿਣਾ ਹੈ ਤਾਂ ਸਾਰਿਆਂ ਵਿੱਚ ਕਮੀ ਲੱਭੋ ਤੇ ਜੇ ਖੁਸ਼ ਰਹਿਣਾ ਹੈ ਤਾਂ ਸਾਰਿਆਂ ਵਿੱਚ ਗੁਣ ਲੱਭੋ। ਸਿਰਫ ਦਰਵਾਜ਼ਿਆਂ ਤੇ ਸ਼ੁਭ ਲਾਭ ਲਿਖਣ ਨਾਲ ਕੁਝ ਨਹੀਂ ਹੋਵੇਗਾ। ਸ਼ੁਭ ਵਿਚਾਰ ਰੱਖੋ, ਆਪਣੇ ਲਈ ਵੀ ਤੇ ਦੂਜਿਆਂ ਲਈ ਵੀ, ਫਿਰ ਲਾਭ ਹੀ ਲਾਭ ਹੋਵੇਗਾ। ਨਾਰਾਜ਼ ਹੋਣ ਲਈ ਵੀ ਇੱਕ ਖਾਸ ਰਿਸ਼ਤਾ ਹੋਣਾ ਚਾਹੀਦਾ ਹੈ, ਕਿਉਂਕਿ ਨਾਰਾਜ਼ਗੀ ਵੀ ਬਹੁਤ ਕੀਮਤੀ ਚੀਜ਼ ਹੈ, ਐਦਾਂ ਹੀ ਹਰ ਕਿਸੇ ਤੇ ਲੁਟਾਈ ਨਹੀਂ ਜਾਂਦੀ। ਦੁਨੀਆ ਵਿੱਚ ਮਨੁੱਖ ਹੀ ਅਜਿਹਾ ਜੀਵ ਹੈ ਜੋ ਸਦੀਆਂ ਤੋਂ ਪਰੇਸ਼ਾਨ ਹੈ ਤੇ ਪਰੇਸ਼ਾਨ ਰਹੇਗਾ। ਦੁਨੀਆ ਵਿੱਚ ਜਿੰਨੀਆਂ ਚੰਗੀਆਂ ਗੱਲਾਂ ਨੇ ਸਭ ਕਹੀਆਂ ਜਾ ਚੁੱਕੀਆਂ ਨੇ, ਬਸ ਉਹਨਾਂ ਤੇ ਅਮਲ ਕਰਨਾ ਬਾਕੀ ਰਹਿ ਗਿਆ ਹੈ। ਦੁਸ਼ਮਣ ਤੋਂ ਵੀ ਜ਼ਿਆਦਾ ਘਾਤਕ ਹੈ ਗਲਤ ਦਿਸ਼ਾ ਵਿੱਚ ਭਟਕਦਾ ਹੋਇਆ ਤੁਹਾਡਾ ਮਨ। ਜ਼ਿੰਦਾ ਹੋ ਤਾਂ ਜ਼ਿੰਦਾ ਨਜ਼ਰ ਆਉਣਾ ਜ਼ਰੂਰੀ ਹੈ, ਅਸੂਲਾਂ ਤੇ ਆਂਚ ਆਵੇ ਤਾਂ ਟਕਰਾਉਣਾ ਵੀ ਜ਼ਰੂਰੀ ਹੈ। ਇਨਸਾਨ ਤੇ ਵਕਤ ਦੋਨਾਂ ਦੀ ਕਦਰ ਕਰੋ, ਸੁਣਿਆ ਹੈ ਇਹ ਦੋਨੋਂ ਹੀ ਗੁਜ਼ਰ ਜਾਂਦੇ ਨੇ। ਸਰੀਰ ਦੀ ਹਿਫਾਜ਼ਤ ਧਨ ਨਾਲੋਂ ਵੀ ਵੱਧ ਕਰਨੀ ਚਾਹੀਦੀ ਹੈ, ਕਿਉਂਕਿ ਸਰੀਰ ਵਿਗੜਨ ਤੋਂ ਬਾਅਦ ਧਨ ਵੀ ਉਸ ਦੀ ਹਿਫਾਜ਼ਤ ਨਹੀਂ ਕਰ ਸਕਦਾ। ਗੁੱਸੇ ਵਿੱਚ ਇਨਸਾਨ ਬੇਕਾਰ ਦੀਆਂ ਗੱਲਾਂ ਤਾਂ ਕਰਦਾ ਹੈ, ਪਰ ਦਿਲ ਦੀ ਗੱਲ ਵੀ ਕਹਿ ਜਾਂਦਾ ਹੈ। ਸ਼ੌਕ ਪਾਲਣ ਦੀ ਉਮਰ ਵਿੱਚ ਜੋ ਸਬਰ ਕਰਨਾ ਸਿੱਖ ਗਿਆ, ਜ਼ਿੰਦਗੀ ਦੀ ਅੱਧੀ ਜੰਗ ਉਹ ਐਦਾਂ ਹੀ ਜਿੱਤ ਗਿਆ। ਦੁੱਖ ਦੁਸ਼ਮਣ ਨਹੀਂ ਹੈ, ਬਲਕਿ ਦੁੱਖ ਤਾਂ ਮਿੱਤਰ ਹੈ, ਕਿਉਂਕਿ ਇਹ ਦੱਸ ਰਿਹਾ ਹੈ ਕਿ ਕਿਤੇ ਕੁਝ ਗਲਤ ਹੈ, ਉਸ ਨੂੰ ਸਹੀ ਕਰ ਲਵੋ। ਜੋ ਅੱਜ ਬੋਲ ਰਹੇ ਨੇ ਕਿ ਤੁਸੀਂ ਸਭ ਤੋਂ ਚੰਗੇ ਹੋ, ਯਕੀਨ ਕਰਿਓ ਕੱਲ੍ਹ ਉਹੀ ਬੋਲਣਗੇ ਕਿ ਤੁਹਾਡੇ ਤੋਂ ਬੁਰਾ ਕੋਈ ਵੀ ਨਹੀਂ।
ਜ਼ਿੰਦਗੀ ਵਿੱਚ ਕੁਝ ਬਣਨਾ ਹੈ, ਕੁਝ ਵੱਡਾ ਪਾਉਣਾ ਹੈ ਤਾਂ ਤਪਸ਼ ਤੋਂ ਤਾਂ ਗੁਜ਼ਰਨਾ ਹੀ ਪਵੇਗਾ, ਕਿਉਂਕਿ ਜਿਹੜੇ ਪੌਦਿਆਂ ਦੀ ਪਰਵਰਿਸ਼ ਛਾਂ ਵਿੱਚ ਹੁੰਦੀ ਹੈ, ਉਹ ਅਕਸਰ ਮੁਰਝਾ ਜਾਂਦੇ ਨੇ। ਅਸੀਂ ਆਪਣੇ ਵਿਚਾਰਾਂ ਤੋਂ ਆਕਾਰ ਲੈਂਦੇ ਹਾਂ। ਜਿਵੇਂ ਅਸੀਂ ਸੋਚਦੇ ਹਾਂ, ਉਵੇਂ ਹੀ ਅਸੀਂ ਹੋ ਜਾਂਦੇ ਹਾਂ। ਸਕੂਨ ਲੱਭੋਗੇ ਤਾਂ ਖੁਦ ਵਿੱਚ ਹੀ ਮਿਲੇਗਾ, ਦੂਜਿਆਂ ਵਿੱਚ ਲੱਭੋਗੇ ਤਾਂ ਉਲਝਣਾਂ ਹੀ ਮਿਲਣਗੀਆਂ। ਦੁਨੀਆ ਦਾ ਸਭ ਤੋਂ ਆਸਾਨ ਕੰਮ ਹੈ ਭਰੋਸਾ ਗਵਾਉਣਾ, ਮੁਸ਼ਕਲ ਕੰਮ ਹੈ ਭਰੋਸਾ ਪਾਉਣਾ ਤੇ ਉਸ ਤੋਂ ਵੀ ਕਿਤੇ ਮੁਸ਼ਕਲ ਹੈ ਭਰੋਸਾ ਬਣਾਈ ਰੱਖਣਾ। ਜ਼ਿੰਦਗੀ ਅਜਿਹੀ ਹੋਵੇ ਜੋ ਸਬੰਧਾਂ ਦੀ ਕਦਰ ਕਰੇ ਤੇ ਸਬੰਧ ਅਜਿਹੇ ਹੋਣ ਜੋ ਯਾਦ ਕਰਨ ਨੂੰ ਮਜਬੂਰ ਕਰ ਦੇਣ। ਦੁਨੀਆ ਦੇ ਰੈਣ ਬਸੇਰੇ ਵਿੱਚ ਪਤਾ ਨਹੀਂ ਕਿੰਨੇ ਕੁ ਦਿਨ ਰਹਿਣਾ ਹੈ, ਜਿੱਤ ਲਵੋ ਸਭ ਦੇ ਦਿਲਾਂ ਨੂੰ, ਬਸ ਇਹੀ ਜ਼ਿੰਦਗੀ ਦਾ ਗਹਿਣਾ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।